ਪੰਜਾਬ ਵਿੱਚ ਚੋਣ ਪ੍ਰਚਾਰ ਕਰ ਰਹੇ ਭਾਜਪਾ ਉਮੀਦਵਾਰਾਂ ਅਤੇ ਆਗੂਆਂ ਨੂੰ ਕਿਸਾਨਾਂ ਦੇ ਵਿਰੋਧ ਦਾ ਲਗਾਤਾਰ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੀ ਤਾਜ਼ਾ ਮਿਸਾਲ ਤਰਨਤਾਰਨ ਦੇ ਪਿੰਡ ਮਾਨੋਚਾਹਲ ਵਿਖੇ ਦੇਖਣ ਨੂੰ ਮਿਲੀ ਹੈ, ਜਿੱਥੇ ਲੋਕ ਸਭਾ ਹਲਕਾ Khadoor sahib ਤੋਂ ਚੋਣ ਲੜ ਰਹੇ ਭਾਜਪਾ ਉਮੀਦਵਾਰ ਮਨਜੀਤ ਸਿੰਘ ਮੰਨਾ ਮੀਆਂਵਿੰਡ ਦੇ ਪ੍ਰਚਾਰ ਲਈ ਆਉਣ ਦੀ ਭਿਣਕ ਕਿਸਾਨਾਂ ਨੂੰ ਮਿਲਣ ਤੇ ਵੱਡੀ ਗਿਣਤੀ ਵਿੱਚ ਕਿਸਾਨ ਅਤੇ ਕਿਸਾਨ ਬੀਬੀਆਂ ਹੱਥਾਂ ਵਿੱਚ ਕਾਲੀਆਂ ਝੰਡੀਆਂ ਲੈ ਕੇ ਇਕੱਠੇ ਹੋ ਗਏ। ਭਾਜਪਾ ਉਮੀਦਵਾਰ ਮਨਜੀਤ ਸਿੰਘ ਮੰਨਾ ਮੀਆਂਵਿੰਡ ਖੁਦ ਤਾਂ ਚੋਣ ਪ੍ਰਚਾਰ ਕਰਨ ਲਈ ਨਹੀਂ ਪਹੁੰਚੇ, ਲੇਕਿਨ ਉਹਨਾਂ ਦੇ ਪ੍ਰਚਾਰ ਲਈ ਪਹੁੰਚੇ ਲੋਕ ਸਭਾ ਹਲਕਾ Khadoor sahib ਦੇ ਕੋ ਕਨਵੀਨਰ ਅਤੇ ਜਿਨ੍ਹਾਂ ਅਤੇ ਜ਼ਿਲ੍ਹਾ ਜਨਰਲ ਸਕੱਤਰ ਹਰਪ੍ਰੀਤ ਸਿੰਘ ਸਿੰਦਬਾਦ ਤੇ ਜ਼ਿਲ੍ਹਾ ਉਪ ਪ੍ਰਧਾਨ ਰਾਣਾ ਗੁਲਬੀਰ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਸਥਿਤੀ ਉਸ ਵੇਲੇ ਗੰਭੀਰ ਹੋ ਗਈ ਜਦੋਂ ਦੋਵਾਂ ਧਿਰਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾਣ ਲੱਗੀ। ਮੌਕੇ ਤੇ ਮੌਜੂਦ ਪੁਲਿਸ ਵੱਲੋਂ ਬੜੀ ਮੁਸਤੈਦੀ ਨਾਲ ਪ੍ਰਚਾਰ ਕਰਨ ਆਏ ਭਾਜਪਾ ਆਗੂਆਂ ਨੂੰ ਪ੍ਰਚਾਰ ਸਥਾਨ ਤੋਂ ਬਾਹਰ ਕੱਢਿਆ ਗਿਆ। ਇਸ ਮੌਕੇ ਵਿਰੋਧ ਕਰ ਰਹੇ ਕਿਸਾਨਾਂ ਨੇ ਕਿਹਾ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਨ ਅਤੇ ਹੁਣ ਵੀ ਉਹ ਆਪਣੀਆਂ ਮੰਗਾਂ ਦੇ ਹੱਲ ਲਈ ਦਿੱਲੀ ਸ਼ਾਂਤਮਈ ਢੰਗ ਨਾਲ ਜਾ ਰਹੇ ਹਨ, ਲੇਕਿਨ ਮੋਦੀ ਸਰਕਾਰ ਵੱਲੋਂ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ ਅਤੇ ਉਹਨਾਂ ਤੋਂ ਤੇ ਤਸ਼ੱਦਦ ਢਾਹਿਆ ਗਿਆ, ਜਿਸ ਦੇ ਕਾਰਨ ਉਹ ਭਾਜਪਾ ਦਾ ਵਿਰੋਧ ਕਰ ਰਹੇ ਹਨ। ਅਤੇ ਹੁਣ ਵੀ ਉਹ ਆਪਣੇ ਸਵਾਲਾਂ ਦਾ ਜਵਾਬ ਮੰਗਣ ਆਏ ਹਨ, ਲੇਕਿਨ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਜਾ ਰਿਹਾ ਹੈ।
ਵੇਖੋ ਜੀ, ਮੈਂ ਸਤਨਾਮ ਸਿੰਘ ਮਾਨੋਚਾਹਲ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪੰਜਾਬ ਦਾ ਆਗੂ। ਅੱਜ ਜਿਹੜਾ ਵਾ ਸਾਡਾ ਪਿੰਡ ਮਾਨੋਚਾਹਲ ਦੇ ਵਿੱਚ ਮਨਜੀਤ ਸਿੰਘ ਮੰਨਾ ਜਿਹੜਾ ਵਾ ਆਪਣੀ ਚੋਣ ਪ੍ਰਕਿਰਿਆ ਨੂੰ ਰੱਖ ਕੇ ਤੇ ਵੋਟਾਂ ਜਿਹੜੀਆਂ ਆਂਦਾ ਫਿਰਦਾ ਵਾ, ਉਹ ਸਾਡੇ ਪਿੰਡ ਦੇ ਵਿੱਚ ਆਇਆ ਤੇ ਸਾਡਾ ਜਥੇਬੰਦੀਆਂ ਦਾ ਫੈਸਲਾ ਹੋ ਗਿਆ। ਜੋ ਸਾਂਝੇ ਫੋਰਮ ਸਾਡੇ ਬਾਰਡਰਾਂ ਦੇ ਉੱਤੇ ਲੜਾਈ ਲੜ ਰਿਹਾ ਦੋ ਫੋਰਮ ਆ, ਉਹਨਾਂ ਦਾ ਫੈਸਲਾ ਵਾ ਵੀ ਜਦੋਂ ਵੀ ਭਾਜਪਾ ਸਾਡੇ ਪਿੰਡਾਂ 'ਚ ਆਉਂਦੀ ਆ ਤੇ ਇਹਨਾਂ ਨੂੰ ਸਵਾਲ ਕਰਨੇ ਆ, ਸਾਡੇ ਸਵਾਲਾਂ ਦੇ ਜਵਾਬ ਦੇਣ। ਅੱਜ ਅਸੀਂ ਜਿਹੜਾ ਇੱਥੇ ਆਏ ਆ, ਅਸੀਂ ਉਹਨਾਂ ਨੂੰ ਇਹ ਕਹਿੰਦੇ ਵੀ ਸਾਡੇ ਸਵਾਲਾਂ ਦੇ ਜਵਾਬ ਦਿਓ, ਅਸੀਂ ਆਪਣੇ ਜਵਾਬ ਮੰਗਣ ਵਾਸਤੇ ਆਏ ਆ। ਹੁਣ ਇਹਨਾਂ ਨੂੰ ਪੁੱਛੋ ਵੀ ਇਹ ਸਾਡੇ ਸਵਾਲਾਂ ਦੇ ਜਵਾਬ ਦਿੰਦੇ ਆ ਕਿ ਨਹੀਂ ਦਿੰਦੇ। ਇਸ ਕਰਕੇ ਅਸੀਂ ਆਪਣੇ ਸਵਾਲ ਕਰਨ ਆਏ ਆ, ਜਿਹੜੇ ਸਾਡੇ ਸਵਾਲ ਆ ਉਹਨਾਂ ਸਵਾਲਾਂ ਦੇ ਜਵਾਬ ਦੇਣ, ਇਸ ਕਰਕੇ ਜਿਹੜਾ ਅਸੀਂ ਇੱਥੇ ਇਕੱਠੇ ਹੋਏ ਆ।
ਉਧਰ ਜਦੋਂ ਕਿਸਾਨਾਂ ਦੇ ਵਿਰੋਧ ਬਾਰੇ ਭਾਜਪਾ ਆਗੂ ਰਾਣਾ ਗੁਲਬੀਰ ਸਿੰਘ ਅਤੇ ਹਰਪ੍ਰੀਤ ਸਿੰਘ ਸਿੰਦਬਾਦ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਕਿਸਾਨ ਵੀ ਉਹਨਾਂ ਦੇ ਭਰਾ ਹਨ, ਲੇਕਿਨ ਸਰਕਾਰ ਕਿਸਾਨਾਂ ਨਾਲ ਕਈ ਦੇਰ ਤੋਂ ਗੱਲ ਕਰ ਚੁੱਕੀ ਹੈ, ਲੇਕਿਨ ਕਿਸਾਨ ਮੈਂ ਨਾ ਮਾਨੂ ਵਾਲੀ ਅੜੀ ਤੇ ਅੜੇ ਹੋਏ ਨੇ। ਭਾਜਪਾ ਆਗੂਆਂ ਨੇ ਕਿਹਾ ਕਿ ਸਰਕਾਰ ਹਰ ਸਮੇਂ ਗੱਲ ਕਰਨ ਨੂੰ ਤਿਆਰ।
ਮੈਂ ਇਸ ਗੱਲ ਦਾ ਜਵਾਬ ਇੱਕ ਹੀ ਗੱਲ ਨਾਲ ਦੇ ਰਿਹਾ ਹਾਂ ਕਿ ਇਸ ਵੇਲੇ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਆ, ਸੰਗਤ ਦਾ ਇੰਨਾ ਸਾਨੂੰ ਉਤਸ਼ਾਹ ਆ ਸੰਗਤ ਦੇ ਵਿੱਚ, ਸਾਡੇ ਕੋਲ ਪੂਰੇ ਪ੍ਰੋਗਰਾਮਾਂ ਦੇ ਵਿੱਚ ਕਈ ਵਾਰੀ ਪਹੁੰਚਿਆ ਵੀ ਨਹੀਂ ਜਾ ਰਿਹਾ। ਕਈ ਕਈ ਪਿੰਡਾਂ ਦੇ ਪ੍ਰੋਗਰਾਮ ਅਜੇ ਸਾਡੇ ਕੋਲ ਬਕਾਇਆ। ਬਹੁਤ ਜ਼ਿਆਦਾ ਉਤਸ਼ਾਹ ਹੈ ਜੀ, ਧੰਨ ਧੰਨ ਆ, ਬਹੁਤ ਕਿਰਪਾ ਹੈ ਸੰਗਤ ਦੀ। ਗੱਲਬਾਤ ਭਾਰਤੀ ਜਨਤਾ ਪਾਰਟੀ ਨੇ ਕਦੀ ਨਾ ਨਹੀਂ ਕੀਤੀ। ਭਾਰਤੀ ਜਨਤਾ ਪਾਰਟੀ ਨੇ ਜਦੋਂ ਧਰਨਾ ਲੱਗਾ, ਕਈ ਕੈਬਨਿਟ ਮਿਨਿਸਟਰਸ ਦੀ ਰਿਸਪੌਂਸਿਬਿਲਟੀ ਲਾਈ ਕਿ ਤੁਸੀਂ ਉੱਥੇ ਜਾ ਕੇ ਗੱਲ ਕਰੋ। ਪਰ ਜੇ ਆਪਾਂ ਇਹ ਗੱਲ ਘਰੋਂ ਮੰਨ ਕੇ ਜਾਈਏ ਨਾ ਵੀ ਮੈਂ ਮੰਨਣਾ ਨਹੀਂ, ਫਿਰ ਮੈਨੂੰ ਮਨਾ ਵੀ ਕੋਈ ਨਹੀਂ ਸਕਦਾ। ਮੈਂ ਜਦੋਂ ਸਾਰੀਆਂ ਮੰਗਾਂ ਉਹ ਮੰਨਦੇ ਪਏ ਆ, ਫਿਰ ਆਪਾਂ ਇਹੋ ਜਿਹੀਆਂ ਮੰਗਾਂ ਅੱਗੇ ਰੱਖਾਂਗੇ ਜਿਹੜੀਆਂ ਬਹੁਤ ਇੰਪੋਸੀਬਲ ਹੋਣਗੀਆਂ। ਉਹ ਵੀ ਸਰਕਾਰ ਕਹਿੰਦੀ ਹੈ ਜੀ ਮੈਂ ਡਿਸਕਸ ਕਰਨ ਨੂੰ ਤਿਆਰ ਹਾਂ ਤੁਹਾਡੇ ਨਾਲ। ਇਹ ਸਾਰਾ ਕੁਝ ਹੱਲ ਹੋ ਸਕਦਾ ਹੈ ਜੀ। ਇਹ ਵਿਰੋਧ ਜਿਹੜਾ ਹੈ ਜੀ ਦਿਨਾਂ ਦੇ ਵਿੱਚ ਪਾਰਟੀ ਖਤਮ ਕਰ ਸਕਦੀ ਹੈ। ਆਪਾਂ ਨੂੰ ਬਸ ਲੋੜ ਆ ਅੱਜ ਸਾਰੇ ਭਾਈਚਾਰਿਆਂ ਨੂੰ ਕਿ ਤਗੜੇ ਹੋ ਕੇ ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਲੈ ਕੇ ਆਏ।
ਅੱਜ ਸੱਤਰ ਸਾਲ ਦੇ ਵਿੱਚ ਪਹਿਲੀ ਵਾਰੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਕੇਡਰ ਨੂੰ ਮਜ਼ਬੂਤ ਕਰਨ ਵਾਸਤੇ ਪਿੰਡ-ਪਿੰਡ ਜਾ ਕੇ ਲੋਕਾਂ ਦੇ ਵਿੱਚ ਪ੍ਰਚਾਰ ਸ਼੍ਰੀ ਨਰਿੰਦਰ ਭਾਈ ਮੋਦੀ ਦੀਆਂ ਨੀਤੀਆਂ ਨੂੰ ਲੈ ਕੇ ਕਰ ਰਹੀ ਆ। ਲੋਕ ਭਲੀ ਭਾਂਤ ਸਭ ਜਾਣੇ ਆ, ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਗੱਲ ਇੱਕ ਮਿੰਟ ਦੇ ਵਿੱਚ ਪੂਰੀ ਦੁਨੀਆ 'ਚ ਪਹੁੰਚ ਜਾਂਦੀ ਆ। ਲੋਕਾਂ ਨੂੰ ਪਤਾ ਵਾ ਕਿ ਜੋ ਵੀ ਸੁੱਖ ਸਹੂਲਤਾਂ ਜਿਹੜੀਆਂ ਲੋਕਾਂ ਦੇ ਹਿ- ਹਿੱ- ਹਿੱਤਾਂ ਦੇ ਵਿੱਚ ਆ ਰਹੀਆਂ ਨੇ, ਉਸ ਸ਼੍ਰੀ ਨਰਿੰਦਰ ਮੋਦੀ ਜੀ ਪਿਛਲੇ ਦਸ ਸਾਲ ਤੋਂ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹੁਣ ਤੱਕ ਜਿਹੜੀ ਉਹਨਾਂ ਦੀ ਦਸ ਸਾਲ ਦੀ ਕਾਮਯਾਬੀ ਵਾਲੀ ਸਰਕਾਰ ਆ, ਉਹਦੇ ਵਿੱਚ ਮਿਲੀਆਂ ਨੇ ਔਰ ਲੋਕ ਇਸ ਚੀਜ਼ ਤੋਂ ਪ੍ਰਭਾਵਿਤ ਹੋ ਕੇ, ਖੁਸ਼ ਹੋ ਕੇ ਜਿਹੜੇ ਆਪ ਮੁਹਾਰੇ BJP ਨਾਲ ਜੁੜ ਰਹੇ ਨੇ ਔਰ ਸਰਦਾਰ ਮਨਜੀਤ ਸਿੰਘ ਮੰਨਾ ਨੂੰ ਵੱਡੀ ਲੀਡ ਨਾਲ ਜਿਤਾਉਣ ਦਾ ਜਿਹੜਾ ਮਨ ਬਣਾ ਕੇ ਬੈਠੇ ਨੇ। ਮੈਂ ਆਪਣੇ ਮੀਡੀਆ ਸਾਥੀਆਂ ਰਾਹੀਂ ਇਹਨਾਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਤੁਸੀਂ ਆਪਾਂ ਇਸ ਗੱਲ ਤੇ ਅੜੀ ਨਾ ਕਰੀਏ। ਹਰ ਗੱਲ ਦਾ ਜਿਹੜਾ ਵਾ ਜਿਹੜਾ ਫੈਸਲਾ ਵਾ ਜਾਂ ਹਰ ਗੱਲ ਦਾ ਜਿਹੜਾ ਉਹ ਹੱਲ ਆ, ਉਹ ਬਹਿ ਕੇ ਗੱਲਬਾਤ ਟੇਬਲਾਂ ਤੇ ਹੁੰਦਾ। ਸੈਂਟਰ ਮਿਨਿਸਟਰਾਂ ਤੱਕ ਸਾਰੇ ਬੈਠੇ ਆ ਜੀ, ਇਹਨਾਂ ਦਾ ਇੱਕੋ ਤਹੱਈਆ ਜੀ, ਆਪਾਂ ਇਸ ਚੀਜ਼ ਨੂੰ ਲੈ ਕੇ ਜਿਹੜਾ ਵਾ ਆਪਾਂ ਮਤਲਬ ਪ੍ਰੋਟੈਸਟ ਕਰਨਾ ਵਾ। ਮਤਲਬ ਜਿਵੇਂ BJP ਦਾ ਗ੍ਰਾਫ ਪੂਰੀ ਦੁਨੀਆ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਚੁੱਕਾ ਵਾ, ਲੋਕਤੰਤਰ ਦੇ ਵਿੱਚ ਬਿਲਕੁਲ ਮਜ਼ਬੂਤ ਤਰੀਕੇ ਨਾਲ ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਚੱਲ ਰਹੀ ਆ। ਮੈਨੂੰ ਲੱਗਦਾ ਵਾ ਵੀ ਇਹਨਾਂ ਸਾਡੇ ਕਿਸਾਨ ਸਾਥੀਆਂ ਨੂੰ ਹਰ ਗੱਲ ਦਾ ਜਵਾਬ ਜਿਹੜਾ ਟੇਬਲ ਤੇ ਬਹਿ ਕੇ ਜਿਹੜਾ ਉਹ ਮਿਲ ਜਾਣਾ ਚਾਹੀਦਾ ਵਾ। ਇਸ ਤਰ੍ਹਾਂ ਪਿੰਡ-ਪਿੰਡ ਜਾ ਕੇ ਪ੍ਰੋਟੈਸਟ ਕਰਕੇ ਲੋਕਾਂ ਦੀ ਆਪਸ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਖਤਮ ਨਾ ਕਰਨ ਜਾਂ ਉਹਨਾਂ ਨੂੰ ਖਰਾਬ ਨਾ ਕਰਨ। ਇਹ ਵੀ ਸਾਡੇ ਭਰਾ ਵਾ, ਹਰ ਚੀਜ਼ ਦਾ ਹੱਲ ਹੋ ਜਾਂਦਾ। ਇੱਥੇ ਦੁਨੀਆ ਦੇ ਵਿੱਚ ਦੇਸ਼ਾਂ ਦੀ ਆਪਸੀ ਵਿੱਚ ਲੱਗੀ ਲੱਗੀਆਂ ਲੜਾਈਆਂ ਦਾ, ਯੁੱਧਾਂ ਦਾ ਹੱਲ ਹੋ ਸਕਦਾ, ਇਤਿਹਾਸ ਗਵਾਹ ਵਾ। ਇਹ ਤੇ ਬਹੁਤ ਛੋਟੇ ਮਸਲੇ ਨੇ। ਕਿਸਾਨੀ ਜਿਹੜੀ ਆ ਉਹ ਸਾਨੂੰ ਸਾਨੂੰ ਪਤਾ ਵਾ, ਕਿਸਾਨੀ ਜਿਹੜੀ ਆ ਸਾਡੇ ਦੇਸ਼ ਨੂੰ ਖਵਾ ਰਹੀ ਆ, ਬਾਹਰਲੇ ਦੇਸ਼ਾਂ ਨੂੰ, ਲੋਕਾਂ ਨੂੰ, ਇਨਸਾਨੀਅਤ ਨੂੰ ਖਵਾ ਰਹੀ, ਪਰ ਇਹਦਾ ਇਹ ਮਤਲਬ ਨਹੀਂ ਆ ਵੀ ਆਪਾਂ ਜਿੱਥੇ ਮਰਜ਼ੀ ਜਾ ਕੇ ਕਾਨੂੰਨ ਨੂੰ ਛਿੱਕੇ ਟੰਗ ਕੇ ਜਿੱਥੇ ਮਰਜ਼ੀ ਜਾ ਕੇ ਬੈਠ ਜਾਈਏ। ਮੇਰੀ ਇਹਨਾਂ ਦੇ ਸਾਰਿਆਂ ਦੇ ਚਰਨਾਂ 'ਚ ਅਪੀਲ ਆ ਕਿ ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੇ ਭਲੇ ਬਾਰੇ ਸੋਚੀਏ।
ਮੌਕੇ ਤੇ ਸੁਰੱਖਿਆ ਵੱਲੋਂ ਤੈਨਾਤ ਪੁਲਿਸ ਅਧਿਕਾਰੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਸਥਿਤੀ ਸ਼ਾਂਤਮਈ ਹੈ ਅਤੇ ਸਾਰੇ ਭਾਜਪਾ ਆਗੂਆਂ ਨੂੰ ਸੁਰੱਖਿਅਤ ਭੇਜ ਦਿੱਤਾ ਗਿਆ।
ਆ BJP ਦਾ ਪ੍ਰੋਗਰਾਮ ਹੀ ਆਪਣੇ ਰਾਜ ਦਾ ਬਹੁਤ ਹੀ ਸ਼ਾਂਤੀਪੂਰਵਕ ਰਿਹਾ। ਸਾਈਡ ਤੇ ਜੋ BJP ਦੇ ਵਰਕਰ ਸੀ, ਉਹ ਸਾਈਡ ਤੇ ਹੋ ਗਏ, ਉਹਨਾਂ ਨੂੰ ਲਾਇਆ। ਬਾਕੀ ਸਾਰਾ ਪੀਸਫੁਲ ਰਿਹਾ। ਪੀਸਫੁਲ ਹੋ ਕੇ ਰੈਲੀ ਕਰਕੇ ਆਪਣੇ ਆਪਣੇ ਚਲੇ ਗਏ।
ਚਲੇ ਗਏ। ਇਧਰ।